ਦੇ ਵਿੱਚ ਪੰਚਾਇਤੀ ਜ਼ਮੀਨ ਦੀ ਓਪਨ ਬੋਲੀ ਹੋਈ ਹੈ। ਵੀਹ ਸਾਲਾਂ ਬਾਅਦ ਓਪਨ ਬੋਲੀ ਕਰਵਾਈ ਗਈ ਹੈ। ਓਪਨ ਬੋਲੀ ਰਾਹੀਂ ਸਰਕਾਰ ਦਾ ਰੈਵਨਿਊ ਵੀ ਵਧਿਆ ਹੈ। ਸੋ ਓਪਨ ਬੋਲੀ ਨੀਲ ਆਮ ਲੋਕਾਂ ਨੂੰ ਮਿਲ ਰਿਹਾ ਪੰਚਾਇਤੀ ਜ਼ਮੀਨ ਦਾ ਲਾਭ। ਸੋ ਦੱਸ ਦਈਏ ਕਿ ਓਪਨ ਬੋਲੀ ਕਾਫੀ ਟਾਈਮ ਬਾਅਦ ਕਰਵਾਈ ਗਈ, ਵੀਹ ਸਾਲਾਂ ਬਾਅਦ ਓਪਨ ਬੋਲੀ ਕਰਵਾਈ ਗਈ, ਜਿਸ ਤੋਂ ਬਾਅਦ ਆਮ ਲੋਕਾਂ ਨੂੰ ਪੰਚਾਇਤੀ ਜ਼ਮੀਨਾਂ ਦਾ ਲਾਭ ਮਿਲ ਰਿਹਾ ਹੈ। ਸੋ ਓਪਨ ਬੋਲੀ ਰਾਹੀਂ ਸਰਕਾਰ ਦਾ ਰੈਵਨਿਊ ਵੀ ਵਧਿਆ ਹੈ।
ਸਾਡੇ ਵੀਹ ਸਾਲ ਤੋਂ ਪਹਿਲਾਂ ਬੋਲੀ ਨਹੀਂ ਹੋਈ, ਕਦੀ ਕਦੀ ਬੋਲੀ ਨਹੀਂ ਹੋਈ ਵੀਹ ਸਾਲ ਤੋਂ। ਅੱਜ ਵੀਹ ਸਾਲਾਂ ਬਾਅਦ ਉਹ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਬੋਲੀ ਕਰਵਾਈ ਆ, ਤੇ ਪਿੰਡ ਵਾਲੇ ਇੰਨੇ ਖੁਸ਼ ਨੇ ਮੈਂ ਦੱਸ ਹੀ ਨਹੀਂ ਸਕਦਾ ਕਿ ਇੰਨਾ ਝੂਮ ਇਕੱਠਾ ਹੋਇਆ ਸੀ ਬੋਲੀ ਵੇਖਣ ਵਾਸਤੇ। ਬੋਲੀ ਹੋਏ ਤੇ ਲੋਕੀ ਵੇਖਣ। ਅੱਜ ਜਿਹੜੀ ਬੋਲੀ ਅਠਾਈ, ਉਨੱਤੀ, ਤੀਹ, ਇਕੱਤੀ ਹਜ਼ਾਰ ਤੱਕ ਕਿੱਲਾ ਜਾਂਦਾ ਸੀ, ਉਹ ਪਚੱਤਰ, ਸਤੱਤਰ ਤਾਂ ਹਜ਼ਾਰ ਤੱਕ ਕਿੱਲਾ ਗਿਆ। ਜਿਹੜਾ ਇੱਧਰ ਦਾ ਪਲਾਟ ਸੀ ਤਿੱਬੜਵਾਲ ਦਾ, ਉਹ ਗਿਆ ਅੱਜ ਅੱਠ ਲੱਖ ਪੈਂਹਠ ਹਜ਼ਾਰ ਦਾ, ਤੇ ਜਿਹੜੀ Nangal ਵਾਲਾ ਸੀ ਇੱਕ ਲੱਖ ਪੰਤਾਲੀ ਹਜ਼ਾਰ ਦੀ, ਉਹ ਗਈ ਜੇ ਢਾਈ ਲੱਖ ਦੀ। ਲੋ ਜੀ, ਇੰਨਾ ਵੱਡਾ ਰਿਊ ਵਧਿਆ ਵਾ ਪਿੰਡ ਬੱਬਰੀ Nangal ਦਾ, ਤੇ ਅਸੀਂ ਪ੍ਰਸ਼ਾਸਨ ਦਾ, ਆਪਣੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ।